ਪਿੰਡ ਮਹਿਮਾ ਸਵਾਈ ਵਿੱਚ ਬੀਤੀ ਰਾਤ ਤਾਰਾਂ ਤੋਂ ਲੱਗੀ ਭਿਆਨਕ ਅੱਗ। ਬੀਤੀ ਰਾਤ ਤੇਜ਼ ਹਨੇਰੀ ਕਾਰਨ ਪਿੰਡ ਮਹਿਮਾ ਸਵਾਈ ਵਿੱਚ ਤਾਰਾਂ ਤੋਂ ਭਿਆਨਕ ਅੱਗ ਪੈਣ ਕਾਰਨ ਗਰੀਬ ਪਰਿਵਾਰ ਦਾ ਬਹੁਤ ਜ਼ਿਆਦਾ ਟਰੈਕਟਰਾਂ ਅਤੇ ਹੋਰ ਨੁਕਸਾਨ ਹੋਇਆ ਹੈ। ਇਸ ਬਾਰੇ ਗੱਲਬਾਤ ਕਰਦੇ ਹਾਂ ਬਾਈ ਜੀ ਹੋਰਾਂ ਨਾਲ ਕਿ ਇਹ ਸਾਰਾ ਹਾਦਸਾ ਹੋਇਆ ਜੋ ਕਿਵੇਂ ਵਾਪਰਿਆ। ਹਾਂਜੀ ਬਾਈ ਜੀ, ਇਹ ਕਿੰਨੇ ਕੁ ਵਜੇ ਬਣਿਆ ਚਾਂਸ?
11:05 ਤੇ ਲੱਗੀ ਜੀ ਅੱਗ, ਸਰਕਟ ਹੋਇਆ ਬਿਜਲੀ ਦਾ ਜੀ।
ਅੱਛਾ ਜੀ।
ਇਹ ਤੋਂ ਬਾਅਦ ਲੱਕੜਾਂ ਤੇ ਪੈ ਗਈ ਅੱਗ, ਟਰੈਕਟਰਾਂ ਨੂੰ ਪੈ ਗਈ, ਸਾਰੇ ਘਰ ਨੂੰ ਲੱਗ ਗਈ ਜੀ ਅੱਗ। ਅਸੀਂ ਆਪਦੀ ਜਾਨ ਬਚਾ ਕੇ ਘਰੋਂ ਨਿਕਲੇ ਹਾਂ ਜੀ। ਸਾਰਾ ਘਰ ਮੱਚ ਗਿਆ, ਸਾਰਾ ਸਮਾਨ ਮੱਚ ਗਿਆ ਜੀ, ਵੇਖ ਲੈ ਕੇ।
ਇਹ ਟਰੈਕਟਰਾਂ ਤੋਂ ਇਲਾਵਾ ਤੁਹਾਡਾ ਹੋਰ ਕੀ ਕੁਛ ਨੁਕਸਾਨ?
ਸਾਡਾ ਘਰੇਲੂ ਸਮਾਨ ਜਿਹੜਾ ਰਸੋਈ ਸਮਾਨ ਸਾਰਾ ਜੋ ਵੀ ਆਪਾਂ ਵਰਤਦੇ ਹਾਂ ਘਰੇਲੂ, ਸਾਰਾ ਸਮਾਨ ਮੱਚ ਗਿਆ ਜੀ।
ਅੱਛਾ ਜੀ।
ਕੱਲੀ ਜਾਨ ਬਚੀ ਹੈ ਜੀ ਸਾਡੀ।
ਠੀਕ ਹੈ ਜੀ। ਤੇ ਟਰੈਕਟਰਾਂ ਤੋਂ ਇਲਾਵਾ ਗਰੀਬ ਪਰਿਵਾਰ ਨੇ ਦੱਸਿਆ ਕਿ ਤੂੜੀ ਅਤੇ ਵਾਸ਼ਿੰਗ ਮਸ਼ੀਨ ਅਤੇ ਹੋਰ ਵੀ ਘਰੇਲੂ ਸਮਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੀ ਆਰਥਿਕ ਤੌਰ ਤੇ ਮਦਦ ਕੀਤੀ ਜਾ ਸਕੇ।